ਦਸੂਹਾ ਦੇ ਵਿੱਚ ਤੀਹ ਤੋਂ ਚਾਲੀ ਨੌਜਵਾਨਾਂ ਨੇ ਇੱਕ ਘਰ ਦੇ ਉੱਤੇ ਕੀਤਾ ਹਮਲਾ। ਤੁਹਾਨੂੰ ਦੱਸ ਦਈਏ ਕਿ ਹਿਮ- ਅ, ਹਮਲੇ ਦੀ ਜਿਹੜੀ ਆ ਵੀਡੀਓ ਸ- ਅ, ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਆ ਘਰ ਦੀ ਜਿਹੜੀ ਆ ਭੰਨ ਤੋੜ ਕੀਤੀ ਜਾ ਰਹੀ ਹੈ ਤੀਹ ਚਾਲੀ ਨੌਜਵਾਨਾਂ ਵੱਲੋਂ। ਗੱਲ ਸਿਰਫ ਮਹਿਜ ਇੰਨੀ ਸੀਗੀ ਕਿ ਇਸ ਘਰ ਦੇ ਵਿੱਚ ਰਹਿਣ ਵਾਲੇ ਲੋਕਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਬੱਚਿਆਂ ਨੇ ਗਲੀ ਦੇ ਵਿੱਚ ਖੇਡਣਾ, ਤਾਂ ਗੱਡੀ ਜਿਹੜੀ ਆ ਉਹ ਲੱਗੀ ਹੋਈ ਸੀ, ਤਾਂ ਬਸ ਅ, ਇੰਨਾ ਹੀ ਕਹਿਣ ਦੀ ਦੇਰ ਸੀ ਕਿ ਗੱਡੀ ਅ, ਤੁਸੀਂ ਸਾਈਡ ਤੇ ਕਰ ਲਓ ਤੇ ਬੱਚਿਆਂ ਨੇ ਖੇਡਣਾ ਹੈ। ਤਾਂ ਇਸ ਤੋਂ ਬਾਅਦ ਉਕਤ ਨੌਜਵਾਨ ਕਹਿੰਦੇ ਨੇ ਕਿ ਅਸੀਂ ਕਰ ਲੈਂਦੇ ਹਾਂ। ਉਸ ਤੋਂ ਬਾਅਦ ਅ, ਠੇਕੇ ਦੇ ਬਾਹਰ ਗੱਡੀਆਂ ਆਣ ਕੇ ਰੁਕਦੀਆਂ ਨੇ, ਤਾਂ ਤੀਹ ਤੋਂ ਚਾਲੀ ਨੌਜਵਾਨ ਇਕੱਠੇ ਹੋ ਕੇ ਤਾਂ ਇੱਕ ਘਰ ਦੇ ਉੱਤੇ ਹਮਲਾ ਕਰਦੇ ਨੇ, ਜਿੰਨਾ ਜਿਸ ਅ, ਘਰ ਦੇ ਮੈਂਬਰਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਗੱਡੀ ਪਰੇ ਕਰ ਲਓ। ਤਾਂ ਕਾਫੀ ਲੋਕ ਜਿਹੜੇ ਇਸ ਅ, ਜਿਹੜਾ ਘਟਨਾ ਹੋਈ ਹੈ ਇਹਦੇ ਵਿੱਚ ਜਿਹੜੇ ਜ਼ਖਮੀ ਹੋਏ ਨੇ, ਤਾਂ ਕੀ ਕੁਝ ਕਹਿ ਰਹੇ ਨੇ ਜ਼ਖਮੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਮੈਂ ਕਰਿਆਨੇ ਦੀ ਦੁਕਾਨ ਕਰਦਾ ਹਾਂ ਦਸੂਹਾ ਸ਼ਹਿਰ ਦੇ ਵਿੱਚ, ਤੇ ਕੁਝ ਬੀਤੇ ਦਿਨਾਂ ਤੋਂ ਨਾ ਠੇਕੇਦਾਰ ਠੇਕੇਦਾਰ ਮੇਰੇ ਮੇਰੇ ਨਾਲ ਧੱਕਾ ਕਰ ਰਹੇ ਆ। ਪਹਿਲਾਂ ਵੀ ਦੋ ਵਾਰੀ ਉਹਨਾਂ ਨੇ ਮੇਰੇ ਘਰਾਂ ਦੀ ਵੀ ਤਲਾਸ਼ੀ ਲਈ, ਪਰ ਉਹਨਾਂ ਨੂੰ ਉੱਥੋਂ ਕੁਝ ਬਰਾਮਦ ਨਹੀਂ ਹੋਇਆ।
ਕਿਹੜੇ ਠੇਕੇਦਾਰ ਨੇ, ਕੌਣ
ਇਹ ਇਹ ਠੇਕੇਦਾਰ ਅਹ, ਕਿਆ, ਡੋਡਾ ਵਾਈਨ ਤੇ ਮਿਸਟਰ ਗੋਇਲ ਆ ਤੇ ਸਤਰੂਪ ਆ ਤੇ ਹੋਰ ਵੀ ਚਾਰ ਪੰਜ ਬੰਦੇ ਆ ਜਿਹੜੇ ਕਿ ਇਹ ਪੂਰੇ ਗੈਂਗ ਬਣਾ ਕੇ ਗੁੰਡਾਗਰਦੀ ਕਰ ਰਹੇ ਸਾਡੇ ਨਾਲ। ਸਾਡੇ ਕੋਲ ਕੁਝ ਵੀ ਬਰਾਮਦ ਨਹੀਂ ਹੋਇਆ ਇਹਨਾਂ ਕੋਲੋਂ, ਤੇ ਕੱਲ ਬੀਤੀ ਰਾਤ ਇਹ ਆਪਣੇ ਗੁੰਡਿਆਂ ਦੇ ਨਾਲ ਉੱਥੇ ਇਕੱਠੇ ਹੋ ਕੇ ਸਾਡੇ ਤੇ ਹਮਲਾ ਕੀਤਾ। ਮੇਰੇ ਪਰਿਵਾਰ ਦੇ ਘੱਟੋ ਘੱਟ ਛੇ ਮੈਂਬਰਾਂ ਨੂੰ ਇਹਨਾਂ ਨੇ ਫੱਟੜ ਕੀਤਾ ਆ।
ਕਿੰਨੇ ਕੁ ਜਣੇ ਸੀਗੇ ਟੋਟਲ ਜਿਹੜੇ ਤੁਹਾਡੇ ਤੇ ਹਮਲਾ ਕਰਨ ਵਾਲੇ?
ਇਹ ਤੀਹ ਚਾਲੀ ਜਣੇ ਬੰਦੇ ਸੀ। ਅਹ ਹਥਿਆਰ ਡਾਟ ਵੀ ਸੀਗੇ ਇਹਨਾਂ ਕੋਲ, ਗੋਲੀਆਂ ਵੀ ਇਹਨਾਂ ਨੇ ਚਲਾਈਆਂ ਉੱਥੇ, ਤੇ ਗਾਲਾ ਗਾਲੀ ਗਲੋਚ ਵੀ ਸਾਡੇ ਨਾਲ ਚੰਗੀ ਤਰ੍ਹਾਂ ਕੀਤਾ ਇਹਨਾਂ ਨੇ।
ਪਰਿਵਾਰ ਦੇ ਕਿੰਨੇ ਲੋਕ ਜ਼ਖਮੀ ਹੋਏ?
ਅਸੀਂ ਪਰਿਵਾਰ ਦੇ ਛੇ ਬੰਦੇ ਜ਼ਖਮੀ ਹੋਏ ਆ, ਮੇਜਰ ਜ਼ਖਮੀ ਹੋਏ ਆ।
ਪੁਲਿਸ ਦੀ ਇਹਦੇ ਵਿੱਚ ਕੀ ਕਾਰਵਾਈ ਰਹੀ ਹੁਣ ਤੋਂ?
ਪੁਲਿਸ ਬਸ ਮੂਕ ਦਰਸ਼ਕ ਬਣੀ ਰਹੀ। ਪੁਲਿਸ ਨੇ ਕੋਲ ਖੜੇ ਹੋ ਕੇ ਇਹ ਸਭ ਕੁਝ ਕਰਾਇਆ, ਨਾ ਕਿ ਉਹ ਠੇਕੇਦਾਰਾਂ ਨੂੰ ਰੋਕਿਆ ਤੱਕ ਨਹੀਂ ਹੈਗਾ। ਠੇਕੇਦਾਰ ਦੇ ਬੰਦਿਆਂ ਨੂੰ ਤੇ ਠੇਕੇਦਾਰਾਂ ਨੂੰ ਰੋਕਿਆ ਤੱਕ ਨਹੀਂ ਕਿ ਤੁਸੀਂ ਗਲਤ ਕਰ ਰਹੇ ਆ। ਅਸੀਂ ਬਾਰ-ਬਾਰ ਗੁਹਾਰ ਲਾਈ ਪੁਲਿਸ ਅੱਗੇ ਕਿ ਇਹ ਗਲਤ ਕਰ ਰਹੇ ਆ, ਸਾਡੇ ਨਾਲ ਧੱਕਾ ਹੋ ਰਿਹਾ, ਤੁਸੀਂ ਇਹਨਾਂ ਨੂੰ ਰੋਕੋ, ਪਰ ਪੁਲਿਸ ਵਾਲਿਆਂ ਨੇ ਕੋਈ ਸਾਥ ਨਹੀਂ ਦਿੱਤਾ, ਚੁੱਪਚਾਪ ਉੱਥੇ ਖੜੋਤੇ ਰਹੇ।
ਜੀ, ਮੇਰਾ ਨਾਮ ਸਿਮਰਨਜੀਤ ਕੌਰ ਆ।
ਸਿਮਰਨ, ਕੀ ਗੱਲ ਹੋਈ ਹੈ ਤੁਹਾਡੇ ਨਾਲ? ਕੀ ਵਾਰਦਾਤ ਕੀ ਕਿਵੇਂ ਹੋਈ ਹੈ?
ਬੀਤੀ ਰਾਤ ਸਾਡੇ ਘਰ ਮੈਂ ਸੁਣ ਰਹੀ ਸੀ ਕਿ ਬੜਾ ਸ਼ੋਰ ਪੈ ਰਿਹਾ ਨੀਚੇ, ਤੇ ਸਾ- ਅਸੀਂ ਉੱਪਰ ਰਹਿੰਦੇ ਹਾਂ, ਸਾਡੀ ਰਿਹਾਇਸ਼ ਉੱਪਰ ਆ। ਜਦੋਂ ਮੈਂ ਦੇਖਿਆ ਕਿ ਨੀਚੇ ਇੰਨਾ ਸ਼ੋਰ ਹੋ ਰਿਹਾ ਤਾਂ ਅ, ਜੋ ਠੇਕੇਦਾਰ ਸੀ ਸ਼ਰਾਬ ਦੇ, ਉਹ ਸਾਰੇ ਰੇਡ ਪਾਰਟੀ ਕਿਰਪਾਨਾਂ ਆਪਣੀਆਂ ਡਾਟ ਲੈ ਕੇ ਨੀਚੇ ਸਾਡੇ ਹਸਬੈਂਡ ਨਾਲ, ਮੇਰੇ ਜੇਠ ਦੇ ਨਾਲ ਬਹੁਤ ਬਹੁਤ ਬਦਸਲੂਕੀ ਨਾਲ ਪੇਸ਼ ਆ ਰਹੇ ਸੀ ਤੇ ਜਿਸ ਦੌਰਾਨ ਅਸੀਂ ਉਹਨਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ ਤੇ ਅਸੀਂ ਵੀ ਆਪਣੇ ਪ- ਪਰਿਵਾਰ ਨੂੰ ਬਚਾਉਣ ਲਈ ਜਿਸ ਤਰ੍ਹਾਂ ਹੀ ਨੀਚੇ ਆਏ, ਉਹਨਾਂ ਨੇ ਸਾਡੇ ਅ, ਸਾਡੇ ਤੇ ਵੀ ਹਮਲਾ ਕੀਤਾ। ਪੁਲਿਸ ਉੱਥੇ ਸੀ, ਉਹ ਵੀਡੀਓ ਬਣਾ ਰਹੀ ਸੀ, ਉਹਨਾਂ ਨੇ ਸਾਡੇ ਦਾ ਕੋਈ ਸਾਥ ਨਹੀਂ ਦਿੱਤਾ, ਨਾ ਕੋਈ ਲੇਡੀ ਪੁਲਿਸ ਸੀ ਔਰ ਉਹਨਾਂ ਨੇ ਕੀ ਸਾਡੇ ਤੇ ਵੀ ਹਮਲਾ ਕੀਤਾ।
ਤੁਹਾਡੇ ਤੇ ਵੀ ਹਥਿਆਰਾਂ ਨਾਲ ਹਮਲਾ ਕੀਤਾ?
ਹਾਂਜੀ, ਮੇਰੇ ਤੇ ਮੇਰੇ ਤੇ ਮੇਰੀ ਜਠਾਣੀ ਤੇ, ਮੇਰੇ ਬੱਚਿਆਂ ਤੇ। ਈਵਨ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਬੱਚੇ ਕਿੰਨੇ ਛੋਟੇ ਆ ਔਰ ਚਾਰ ਚਾਰ ਪੰਜ ਪੰਜ ਜਾਣੇ ਉਹ ਬੱਚਿਆਂ ਨੂੰ ਬੈਟ ਬੈਸਬਾਲ ਦੇ ਨਾਲ ਤੇ ਤ- ਤਲਵਾਰਾਂ, ਤਿੱਖੇ ਹਥਿਆਰਾਂ ਦੇ ਨਾਲ ਸਾਡੇ ਤੇ ਹਮਲਾ ਕਰ ਰਹੇ ਸੀ ਔਰ ਜੇ ਅਸੀਂ ਬਚਾਉਣ ਜਾ ਰਹੇ ਸੀ ਤੇ ਸਾਡੇ ਉੱਤੇ ਵੀ ਉਹਨਾਂ ਨੇ ਕਾਫੀ ਹਮਲਾ ਕੀਤਾ ਔਰ ਕੋਈ ਉੱਥੇ ਲੇਡੀ ਪੁਲਿਸ ਨਹੀਂ ਸੀ ਤੇ ਸਾਨੂੰ ਬਹੁਤ ਤੰਗ ਕੀਤਾ ਆ ਉਹਨਾਂ ਨੇ।
ਕਿੰਨੇ ਲੋਕੀ ਜ਼ਖਮੀ ਹੋਏ ਤੁਸੀਂ ਇਸ ਵਿੱਚ ਪਰਿਵਾਰ ਦੇ ਕੌਣ ਕੌਣ ਹੈ?
ਇਹ ਇਸ ਵਿੱਚ ਮੇਰੀ ਅ, ਜਠਾਣੀ, ਮੇਰੇ ਫਾਦਰ ਇਨ ਲਾਅ, ਮੇਰੇ ਹਸਬੈਂਡ ਤੇ ਮੇਰੇ ਜੇਠ, ਮੇਰਾ ਬੇਟਾ ਔਰ ਛੋਟੇ ਬੇਟੇ ਦੇ ਵੀ ਉਹ ਕੁਛ ਸੱਟਾਂ ਲੱਗੀਆਂ, ਲੇਕਿਨ ਉਹ ਥੋੜਾ ਠੀਕ ਆ ਕਿਉਂਕਿ ਉਹ ਦੌੜ ਗਿਆ ਮੌਕੇ ਤੇ।
ਕੀ ਹਾਂਜੀ।
ਅਹ ਸ਼ੰਕਰ, ਕੀ ਗੱਲ ਹੋਈ?
ਬਸ ਰਾ- ਜਿਹੜੀ ਰਾਤ ਦੀ ਘਟਨਾ ਵਾ, ਮੈਂ ਆਪਣੇ ਬ੍ਰਦਰ ਦੀ ਦੁਕਾਨ ਤੋਂ ਲੰਘਦਾ ਪਿਆ ਸੀ ਤੇ ਬੱਚੇ ਕਹਿੰਦੇ ਸੀ ਕਿ ਅਸੀਂ ਸਾਹਮਣੇ ਖੇਡਣਾ ਵਾ ਤੇ ਗੱਡੀ ਲੱਗੀ। ਮੈਂ ਉਹਨਾਂ ਨੂੰ ਕਿਹਾ ਕਿ ਜਾ ਕੇ ਯਾਰ ਗੱਡੀ ਸਾਈਡ ਤੇ ਕਰ ਲਓ, ਬੱਚਿਆਂ ਨੇ ਖੇਡਣਾ ਇੱਥੇ। ਤੇ ਕਹਿੰਦੇ ਕੋਈ ਨਹੀਂ ਭਾਜੀ, ਕਰ ਲੈਂਦੇ ਆ। ਸਾਈਡ ਤੇ ਚਲ ਗਏ। ਜਦੋਂ ਚਲ ਗਏ ਤੇ ਉਸ ਤੋਂ ਬਾਅਦ ਇਹਨਾਂ ਨੇ ਤੇ ਇਹਨਾਂ ਨੇ ਜੀ ਉੱਥੇ ਠੇਕੇ ਦੇ ਬਾਹਰ ਗੱਡੀਆਂ ਗੁੱਡੀਆਂ ਲਾ ਲਈਆਂ, ਬੰਦੇ ਬੁੰਦੇ ਸੱਦ ਲਏ। ਬਾਅਦ ਚੋਂ ਪੁਲਿਸ ਆ ਗਈ। ਮੈਨੂੰ ਵੀ ਚਲੋ ਆਸ਼ਵਾਸਨ ਹੋ ਗਿਆ ਕਿ ਪੁਲਿਸ ਆ ਗਈ ਹੈ, ਹੁਣ ਕੋਈ ਨਹੀਂ ਗੱਲ ਹੋਊਗੀ। ਮੈਂ ਜਿਹੜੇ ਨਾਲ ਮੁੰਡੇ ਮੁੰਡੇ ਉਹਨਾਂ ਨੂੰ ਮੈਂ ਕਿਹਾ ਤੁਸੀਂ ਜਾਓ ਤੇ ਅਸੀਂ ਕੋਈ ਨਹੀਂ, ਆਪਣਾ ਪਰਿਵਾਰ ਹੈਗਾ, ਅਸੀਂ ਪੁਲਿਸ ਹੈਗੀ ਇੱਥੇ, ਅਸੀਂ ਆਪ ਹੀ ਦੇਖ ਲੈਂਦੇ ਹਾਂ। ਇੰਨੀ ਪੁਲਿਸ ਜਿੰਦਾ ਹੀ ਆਈ, ਪੁਲਿਸ ਨੇ ਮੇਰੇ ਨਾਲ ਹੀ ਬਦਤਮੀਜ਼ੀ ਕਰਨੀ ਸ਼ੁਰੂ ਕਰਤੀ। ਮੇਰੇ ਮਦਰ ਨਾਲ ਬਦਤਮੀਜ਼ੀ ਕੀਤੀ, ਮੇਰੀ ਵਹੁਟੀ ਨਾਲ ਬਦਤਮੀਜ਼ੀ ਕੀਤੀ। ਮੇਰਾ ਬੇਟਾ ਮੂਵੀ ਬਣਾ ਰਿਹਾ ਸੀ, ਜਦ ਕਿ ਉਹ ਮੁਲਾਜ਼ਮ ਦੇ ਨਾਲ ਇੱਕ ਮੁਲਾਜ਼ਮ ਸੀ, ਉਹ ਵੀ ਮੂਵੀ ਬਣਾ ਰਿਹਾ ਸੀ। ਦੋਨਾਂ ਪਾਸੇ ਜਿਹੜੇ ਇੱਕ, ਅ, ਬੰਦੇ ਸੀ ਐਕਸਾਈਜ਼ ਡਿਪਾਰਟਮੈਂਟ ਦੇ ਜਾਂ ਇਹਨਾਂ ਠੇਕੇਦਾਰਾਂ ਦੇ ਕਰਿੰਦੇ, ਉਹ ਵੀ ਵੀਡੀਓ ਬਣਾ ਰਹੇ ਸੀ ਤੇ ਮੇਰਾ ਮੁੰਡਾ ਵੀ ਬਣਾ ਰਿਹਾ ਸੀ। ਤੇ ਮੇਰੇ ਮੁੰਡੇ ਨੂੰ ਇਹਨਾਂ ਨੇ ਬਹੁਤ ਬਦਤਮੀਜ਼ੀ ਨਾਲ ਬੋਲੇ ਪੰਜਾਬ ਪੁਲਿਸ ਦੇ ਮੁਲਾਜ਼ਮ। ਤੇ ਮੈਂ ਫਿਰ ਉਹਨਾਂ ਨੂੰ ਕਿਹਾ ਕਿ ਇੱਕ ਬੱਚੇ ਨਾਲ ਤੁਸੀਂ ਇੱਦਾਂ ਕਿੱਦਾਂ ਬੋਲ ਸਕਦੇ ਆ? ਜਦੋਂ ਮੈਂ ਇੰਨੀ ਗੱਲ ਕੀਤੀ ਤੇ ਇਹ ਮੇਰੇ ਤੇ ਹੋਰ ਭੜਕ ਗਏ ਤੇ ਉਹਨਾਂ ਬੰਦਿਆਂ ਨੂੰ ਕਹਿੰਦੇ ਕਹਿੰਦੇ ਲਿਆਓ ਗੱਡੀਆਂ ਇੱਥੇ, ਇਹਨਾਂ ਦੇ ਬੂਹੇ ਅੱਗੇ ਲਾਓ, ਇਹਨਾਂ ਨੂੰ ਇਹਨਾਂ ਨੂੰ ਮੈਂ ਦੇਖਦਾ ਵਾਂ।
ਇਹ ਸ਼ਾਮੀ ਸਾਨੂੰ ਇਨਫੋਰਮੇਸ਼ਨ ਆਈ ਸੀ ਤੇ ਮੇਰਾ ਉੱਥੇ ਡਿਊਟੀ ਅਫਸਰ ਗਿਆ ਸੀ ਏਐਸਆਈ ਗੁਰਬਚਨ ਸਿੰਘ, ਉਹਨੂੰ ਦੱਸਿਆ ਵੀ ਇਹ ਜਿਹੜੇ ਸ਼- ਸ਼ਰਾਬ ਦੇ ਕਰਿੰਦੇ ਆ ਠੇਕੇ, ਉਹਨਾਂ ਦੀ ਗੱਡੀਆਂ ਖੜੀਆਂ ਹੁੰਦੀਆਂ ਤੇ ਉਹ ਗੱਡੀਆਂ ਖੜੀਆਂ ਕਰਨ ਤੋਂ ਜਿਹੜੇ ਆ ਉਹਨਾਂ ਨੇ ਇਤਰਾਜ਼ ਕੀਤਾ ਸੀ ਤੇ ਉੱਥੇ ਉਹਨਾਂ ਨੇ ਸ਼ਰਾਬ ਦਾ ਠੇਕਾ ਵੀ ਹੈ ਤੇ ਗੱਡੀਆਂ ਦੂਰ ਖੜੀਆਂ ਕਰਿਆ ਕਰੋ, ਉੱਥੇ ਪ੍ਰੋਬਲਮ ਆ। ਉਸ ਗੱਲ ਤੋਂ ਤੂੰ ਤੂੰ ਮੈਂ ਮੈਂ ਦੇ ਵਿੱਚ ਇਹ ਜਿਹੜਾ ਆ ਇਹ ਜਿਹੜਾ ਲੜਾਈ ਜਿਹੜੀ ਹੋਈ ਹੈ ਇਹਨਾਂ ਦੀ ਤੇ ਕਾਫੀ ਇੱਕ ਦੂਜੇ ਵੱਲ ਖਿੱਚੋਤਾਣ ਹੋਣ ਦੇ ਵਿੱਚ ਇਹਨਾਂ ਦੇ ਇੱਕ ਸੱਟਾਂ ਲੱਗੀਆਂ। ਦੋਨੇ ਪਾਰਟੀਆਂ ਜਿਹੜੀਆਂ ਸਿਵਲ ਹਸਪਤਾਲ ਵਿੱਚ ਆ ਗਈਆਂ ਸੀ ਉੱਥੇ, ਉਹਨਾਂ ਦੀ ਐਮਐਲਆਰ ਕੱਟ ਹੋ ਰਹੀਆਂ ਤੇ ਜੋ ਵੀ ਐਮਐਲਆਰ ਆਏਗੀ ਉਹਦੇ ਬੇਸ ਤੇ ਅਸੀਂ ਇਹਦਾ ਕਾਰਵਾਈ ਕਰਾਂਗੇ।
ਸਰ, ਕਰਿਆਨੇ ਦੀ ਦੁਕਾਨ ਦਾ ਮਾਲਕ ਕਹਿ ਰਿਹਾ ਕਿ ਉਸਦੀ ਦੁਕਾਨ ਤੇ ਘਰ ਨੂੰ ਦੋ ਇੱਕ ਦਿਨ ਪਹਿਲਾਂ ਵੀ ਚੈੱਕ ਕੀਤਾ ਗਿਆ ਸੀਗਾ ਤਾਂ ਉੱਥੋਂ ਕੁਝ ਨਹੀਂ ਮਿਲਿਆ, ਲੇਕਿਨ ਉਸ ਨਾਲ ਉਸੇ ਰੰਜਿਸ਼ ਦੇ ਤਹਿਤ ਉਹਨਾਂ ਨੇ ਧੱਕਾ
ਨਹੀਂ, ਇਹ ਇਹ ਕਈ ਇਦਾਂ ਜਿਹੜੀਆਂ ਚੀਜ਼ਾਂ ਇਨਫੋਰਮੇਸ਼ਨ ਕੋਈ ਪੁਰਾਣੀ ਆਉਂਦੀ ਹੈ ਕਿਸੇ ਪ੍ਰਤੀ ਕਿ ਕੋਈ ਨਸ਼ਾ ਵੇਚਦਾ ਜਾਂ ਕੋਈ ਨਾ ਕਦੇ। ਪੰਜਾਬ ਸਰਕਾਰ ਦਾ ਵੀ ਉਪਰਾਲਾ ਆ ਤੇ ਪਬਲਿਕ ਦਾ ਵੀ ਉਪਰਾਲਾ ਆ ਆਪਣਾ ਵੀ ਜੇ ਕੋਈ ਚੀਜ਼ ਮੈਂ ਕ- ਕਰਦਾ ਤਾਂ ਉਹਨੂੰ ਵੈਰੀਫਾਈ ਕਰਨਾ।
ਕੀ ਕਾਰਵਾਈ ਕੀਤੀ?
ਠੀਕ ਨੇ, ਤਾਂ ਉਹ ਵੈਰੀਫਾਈ ਹੋ ਗਿਆ ਜੀ। ਕੋਈ ਪਹਿਲਾਂ ਜਿਹੜੀ ਗੱਲ ਸੀ ਵੀ ਉਹਦੇ ਵਿੱਚ ਕੋਈ ਗੱਲ ਨਹੀਂ ਸਾਹਮਣੇ ਆਈ, ਠੀਕ ਨਹੀਂ? ਤੇ ਫੇਰ ਵੀ ਜਿਹੜੀ ਇਹ ਗੱਲ ਆ ਵੀ ਦੇਖਦੇ ਆ ਕਿ ਜਿਹੜਾ ਕੋਈ ਮਾੜਾ ਕੋਈ।